ਹallelujah hallelujah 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 ਸਾਰਣ ਮੇਰੇ ਵੱਲੋਂ ਜੀ ਐਮ ਸੀ ਦੀ ਮੈਂ ਪਰਮੇਸ਼ਵਰ ਦਾ ਬਹੁਤ ਜਿਆਦਾ ਧੰਨਵਾਦ ਕਰਦਾ ਜੋ ਪਰਮੇਸ਼ਵਰ ਨੇ ਸਾਡੀ ਜਿੱਤ ਕਰਵਾਈ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੀਡੀਓ ਦੇਖੀ ਸੀ ਜਿਹਦੇ ਵਿੱਚ ਅਕਬਾਲ ਸਿੰਘ ਢਿੱਲੋਂ ਨਾਮ ਦਾ ਬੰਦਾ ਔਰ ਇੱਕ ਐਂਕਰ ਦੀਪ ਬਾਜਵਾ ਜਿਹੜੇ ਮਸੀਹ ਭਾਈ ਚੰਦ ਦੇ ਖਿਲਾਫ ਬਹੁਤ ਪੱਤੀਸ਼ਵਦਾਵਲੀ ਵਰਤ ਰਹੇ ਸੀ ਔਰ ਜਿਨ੍ਹਾਂ ਨੇ ਸਾਡੀ ਮਾਂ ਮਰੀਮ ਔਰ ਸਾਡੀ ਪਵਿੱਤਰ ਧਰਮ ਗ੍ਰੰਥ ਬਾਈਬਲ ਨੂੰ ਟਾਰਗੇਟ ਕੀਤਾ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੇਸ਼ੂ ਮਸੀਹ ਦੇ ਖਿਲਾਫ ਬੋਲਿਆ ਔਰ ਜਦੋਂ ਅਸੀਂ ਪ੍ਰਸ਼ਾਸਨ ਨੂੰ ਉਹਦੀ ਤਲਾਹ ਦਿੱਤੀ ਪ੍ਰਸ਼ਾਸਨ ਨੂੰ ਅਸੀਂ ਕੰਪਲੇਂਟ ਦਿੱਤੀ ਔਰ ਪ੍ਰਸ਼ਾਸਨ ਨੇ ਆਪਣੀ ਪੂਰੀ ਖੋਜ ਪੜਤਾਲ ਕਰਕੇ ਅੱਜ ਜਿਹੜੀ ਐਫ ਆਈ ਆਰ ਨਰਜੇ ਆ 24 ਨੰਬਰ ਉਹਨਾਂ ਤੇ ਕਰਤੀ ਆ ਔਰ ਅਸੀਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਵੀ ਪਰਮੇਸ਼ਵਰ ਨੇ ਸਾਨੂੰ ਜਿੱਤ ਪ੍ਰਾਪਤ ਕਰਵਾਈ ਆ ਔਰ ਪ੍ਰਸ਼ਾਸਨ ਦਾ ਵੀ ਖਾਸ ਕਰਕੇ ਅੰਮ੍ਰਿਤਸਰ ਦਿਹਾਤੀ ਪੁਲਿਸ ਐਸਐਸਪੀ ਸਤਿੰਦਰ ਸਿੰਘ ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਕੰਪਲੇਂਟ ਤੇ ਐਕਸ਼ਨ ਲੈਂਦੇ ਹੋਏ ਉਹ ਜਿਹੜੇ ਦੋਸ਼ੀ ਸੀ ਉਹਨਾਂ ਤੇ ਜਿਹੜੀ 295 ਇਹਦਾ ਪਰਚਾ ਦਰਜ ਕੀਤਾ ਔਰ ਜਿਹੜੇ ਮੁਸੀਬਾਈ ਚਾਰੇ ਦੇ ਹਿਰਦੇ ਵੁਰੁੰਦੇ ਰਹੇ ਸੀ ਉਹਨਾਂ ਤੇ ਮਲਮ ਪੱਟੀ ਦਾ ਕੰਮ ਕੀਤਾ ਔਰ ਇੱਕ ਮੈਂ ਜਿਨੇ ਵੀ ਮਸੀਹ ਵਿਰੋਧੀ ਤਾਕਤਾਂ ਵਾ ਉਹਨਾਂ ਨੂੰ ਮੈਂ ਇਹ ਚੇਤਾਵਨੀ ਦੇਣਾ ਚਾਹੁੰਦਾ ਬਿੰ ਤੁਹਾਨੂੰ ਕਦੀ ਵੀ ਬਖਸ਼ਿਆ ਨਹੀਂ ਜਾਏਗਾ ਹੁਣ ਉਹ ਸਮਾਂ ਨਹੀਂ ਹੈਗਾ ਵੀ ਤੁਸੀਂ ਮਸੀਹ ਭਾਈ ਚਲੇ ਦੇ ਖਿਲਾਫ ਸਾਡੇ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਖਿਲਾਫ ਜੋ ਮਰਜੀ ਤੁਹਾਡੇ ਦਿਲ ਚ ਆਏਗਾ ਤੁਸੀਂ ਬੋਲਦੇ ਹੋਗੇ ਔਰ ਅਸੀਂ ਚੋਪਰ ਮਾਨਾ ਤੁਹਾਡੀ ਗੱਲ ਨੂੰ ਜਿਹੜਾ ਵਾ ਸੁਣ ਕੇ ਦੇਖਦੇ ਰਹਿਵਾਂਗੇ ਹੁਣ ਤੁਹਾਨੂੰ ਮੂੰਹ ਤੋੜਮਾ ਜਵਾਬ ਦਿੱਤਾ ਜਾਏਗਾ ਔਰ ਅਸੀਂ ਅੱਜ ਐਫ ਆਰ ਜਿਹੜੀ ਆ ਉਹਨੇ ਤੇ ਦਰਜ ਕਰਵਾਤੀ ਆ ਇਹ 24 ਨੰਬਰ ਐਫ ਆਈ ਆਰ ਹੈ ਜੋ ਅੰਬਰਸਰ ਪੁਲ ਸੁਧਿਆਤੀ ਵੱਲੋਂ ਹੋਈ ਆ ਔਰ ਮੈਂ ਧੰਨਵਾਦ ਕਰਦਾ ਪਰਮੇਸ਼ਵਰ ਦਾ ਔਰ ਆਪਣੇ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ ਔਰ ਸਾਡਾ ਸਾਥ ਦਿੱਤਾ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਦੀ ਹਾਲੇ